ਕਿ ਇਸ ਦਰਬਾਰ ਵਿੱਚ ਬੜੀਆਂ ਰਹਿਮਤਾਂ ਜੇ। ਇਹ ਜਦੋਂ ਇਹ ਖੱਬੇ ਪਾਸੇ ਆਪਾਂ ਵੜਦੇ ਆ ਨਾ ਦਰਸ਼ਨੀ ਡਿਉਢੀ, ਉੱਥੇ ਇੱਕ ਘਟਨਾ ਲਿਖੀ ਹੈ, ਕਦੀ ਪੜ੍ਹਿਓ, ਜਿਨ੍ਹਾਂ ਨਹੀਂ ਪੜ੍ਹੀ ਉਹ ਜ਼ਰੂਰ ਪੜ੍ਹਿਓ। ਅਲੋਕਿਕ ਘਟਨਾ ਸੋਨੇ ਦੇ ਪੱਤਰੇ ਤੇ ਲਿਖੀ ਹੈ। ਦਰਬਾਰ ਸਾਹਿਬ ਨੂੰ ਗਹਿਣੇ ਪਾਉਣ ਲੱਗੇ ਸਨ ਅੰਗਰੇਜ਼ਾਂ ਵੇਲੇ। ਵੈਸੇ ਗਿਆਨੀ ਕਿਰਪਾਲ ਸਿੰਘ ਉਹਨਾਂ ਨੇ ਲਿਖਿਆ ਨਹੀਂ, ਪਰ ਉਹ ਘਟਨਾ ਲਿਖੀ ਹੈ ਕਿ ਅਸਲ 'ਚ ਉਦੋਂ ਸਰਬਰਾਹ ਸਨ ਜੀ। ਤੇ ਮੈਂ ਫਿਰ ਵੀ ਬੇਨਤੀ ਕਰਾਂਗਾ, ਹਕੂਮਤ ਕੋਈ ਵੀ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਯਾਦ ਰੱਖਿਓ ਧਰਮ ਦੇ ਕੰਮਾਂ ਵਿੱਚ ਦਖਲ ਦੇਣ ਨਾਲ ਨਤੀਜੇ ਚੰਗੇ ਨਹੀਂ ਹੁੰਦੇ। ਇਹ ਜੀ ਇੱਥੇ ਬੋਲੀ ਹੋਣੀ ਸੀ, ਇੱਥੇ ਉੱਥੇ ਪੱਤਰੇ ਤੇ ਨਹੀਂ ਲਿਖਿਆ, ਪਰ ਅਸਲੀਅਤ ਇਹ ਵੇ ਕਿ ਆਖਰ ਭਾਵਨਾ ਵਾਲੇ ਵੀ ਸਨ। ਤੇ ਮੈਂ ਇਹ ਸ਼ਬਦ ਬਿਲਕੁਲ ਪ੍ਰੂਫ ਨਾਲ ਕਹਿ ਰਿਹਾ, ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਆਪਣੀ ਜੀਵਨੀ 'ਚ ਇਹਨੂੰ ਲਿਖਿਆ। ਹਾਲਾਂਕਿ ਪ੍ਰੋਫੈਸਰ ਸਾਹਿਬਜੀਤ ਸਿੰਘ ਜੀ ਵਰਗਾ ਟੀਕਾਕਾਰ ਉਹ ਲਗ ਮਾਤਰ ਵੀ ਬਾਹਰ ਨਹੀਂ ਨਿਕਲਣ ਦਿੰਦੇ ਅਰਥ ਕਰਨ ਲੱਗਿਆ। ਹਰ ਸਿਹਾਰੀ ਔਂਕੜ ਦੇ ਅਰਥ ਰੱਖਦੇ ਆ। ਗ੍ਰਾਮਰ ਯੂੰ ਕਹਿ ਲੋ ਸਿੱਖਾਂ ਦਾ ਪਾਣਨੀ ਹੈ ਭਾਈ ਪ੍ਰੋਫੈਸਰ ਸਾਹਿਬ ਸਿੰਘ ਜੀ। ਉਹਨਾਂ ਨੇ ਆਪਣੀ ਜੀਵਨ ਘਟਨਾ 'ਚ ਵੀ ਲਿਖਿਆ, ਇਹਦਾ ਜ਼ਿਕਰ ਕੀਤਾ। ਅਸਲ 'ਚ ਕੀ ਸੀ, ਉਸ ਦਿਨ ਬੋਲੀ ਦਿੱਤੀ ਜਾਣੀ ਸੀ, ਉਹ ਲਿਖਿਆ ਨਹੀਂ ਉੱਥੇ, ਪਰ ਉੱਥੇ ਇਹ ਲਿਖਿਆ ਹੈ ਕਿ ਇੱਕ ਪਾਸਿਓਂ ਬਾਹੀ ਵਾਲੇ ਪਾਸਿਓਂ ਅੱਗ ਦਾ ਗੋਲਾ ਆਇਆ। ਇਹ ਸਵੇਰੇ ਪੜ੍ਹਿਓ ਜਿਨ੍ਹਾਂ ਨਹੀਂ ਪੜ੍ਹਿਆ। ਅੱਗ ਦਾ ਗੋਲਾ ਆਇਆ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹ ਫਟਿਆ, ਪੂਰੀ ਦੀ ਪੂਰੀ ਇਮਾਰਤ ਚਾਨਣ ਨਾਲ ਭਰਪੂਰ ਹੋ ਗਈ। ਇੱਥੋਂ ਤੱਕ ਨਿੱਕੇ ਤੋਂ ਨਿੱਕਾ ਸੂਖਸ਼ਮ ਜੀਵ ਵੀ ਦੇ ਸਕਦਾ ਸੀ। ਇੱਕ ਬਾਈ ਪਾਸੋਂ ਆਇਆ, ਫਟਿਆ, ਦੂਜੇ ਪਾਸਿਓਂ ਐ ਨਿਕਲ ਗਿਆ। ਕਹਿਣ ਲੱਗੇ ਬੋਲੀ ਦੇਣ ਵਾਲੇ ਘਰਾਂ ਨੂੰ ਚਲੇ ਗਏ, ਉੱਥੇ ਵਾਪਸ ਕੋਈ ਨਹੀਂ ਆਇਆ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਗੁਰਮੁਖੋ, ਇਹ ਦਰਬਾਰ ਸਭ ਦਾ ਸਾਂਝਾ ਹੈ, ਇੱਥੇ ਕੋਈ ਵੀ ਆ ਸਕਦਾ ਹੈ। ਅਸੀਂ ਕਹਿੰਦੇ ਚਾਰ ਦਰਵਾਜ਼ੇ ਨੇ ਨਾ ਜੀ, ਰਸਤੇ ਥੋੜਾ ਚਾਰ ਨੇ, ਦਰਵਾਜ਼ੇ ਚਾਰ ਨੇ, ਰਸਤਾ ਸਿਰਫ ਇੱਕੋ ਹੀ ਹੈ ਦਰਸ਼ਨੀ ਡਿਊਟੀ ਤੋਂ ਜਾਣ ਦਾ। ਬੂਹੇ ਚਾਰ ਜ਼ਰੂਰ ਨੇ, ਰਸਤਾ ਇੱਕੋ ਏ। ਇਹਦਾ ਮਤਲਬ ਹਿੰਦੂ ਆਵੇ, ਮੁਸਲਮਾਨ ਆਵੇ, ਈਸਾਈ ਆਵੇ, ਮੁਸਾਈ ਆਵੇ, ਕੋਈ ਆਵੇ, ਪਰ ਇੱਕ ਗੱਲ ਚੇਤੇ ਰੱਖੇ, ਰਸਤਾ ਸਿਰਫ ਇੱਕ ਓੰਕਾਰ ਦਾ ਹੈ, ਰਸਤਾ ਸਿਰਫ ਇੱਕ ਰੱਬ ਦੀ ਪੂਜਾ ਦਾ ਹੈ। ਇਹ ਇਸ ਦਰਬਾਰ 'ਚ ਆਪਾਂ ਹਾਜ਼ਰੀ ਭਰ ਰਹੇ ਹਾਂ। ਉਹ ਸੱਚਾ ਦਰਬਾਰ ਹੈ ਜਿਹਨੂੰ ਤੁਸੀਂ ਰੋਜ਼ ਕਹਿੰਦੇ ਹੋ ਕਿ ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ, ਤੇਰੇ ਰਾਜ ਦੇ ਦਰਬਾਰੀ ਵੀ ਧੰਨ ਨੇ, ਤੁਸੀਂ ਧੰਨ ਹੋ। ਤਾਂ ਹੀ ਤਾਂ ਕਿਹਾ ਸਭ ਵਿਦ ਮਾਨਿਓ ਮਨ। ਜਦੋਂ ਗੁਰੂ ਸਾਹਿਬ ਪੂਰੀ ਤਰ੍ਹਾਂ ਪ੍ਰਸੰਨ ਹੋ ਗਏ, ਹਰ ਤਰ੍ਹਾਂ ਨਾਲ ਮੰਨ ਗਏ, ਰਾਜ ਜੋਗ ਤਖਤ ਦੀਨ ਗੁਰ ਰਾਮਦਾਸ। ਇਹ ਸੱਚ ਦਾ ਰਾਜ ਹੈ। ਸਤਿਗੁਰੂ ਮਿਹਰ ਕਰੇ।